ਲਓ ਜੀ, ਪਿੰਡ ਉੱਪਲਾਂ ਦੇ ਵਿੱਚ ਵੀ ਡਿੱਗ ਪਿਆ ਜੇ। ਰਾਤੀ ਮਿਜ਼ਾਈਲ ਡਿੱਗੀ ਪਿੰਡ ਉੱਪਲਾਂ 'ਚ ਵੀ, ਪਰ ਇਹਨਾਂ ਕੀ ਚਲੋ ਪੈਲੀਆਂ 'ਚ ਡਿੱਗੀ ਆ ਤੇ ਜਾਨੀ ਮਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ ਵਾ। ਤੇ ਬਹੁਤ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਜੱਲੂਪੁਰ ਖੇੜਾ ਤੋਂ ਬੈਕਾਂ ਤੋਂ ਬੋਲਦੇ ਹਾਂ। ਸਰਦਾਰ ਕਸ਼ਮੀਰ ਸਿੰਘ, ਬਲਬੀਰ ਸਿੰਘ, ਜੋਗਿੰਦਰ ਸਿੰਘ ਉਹਨਾਂ ਦੀ ਬੈਕ ਤੋਂ ਬੋਲਦੇ ਹਾਂ। ਜਿਹੜੇ pakistan ਤੋਂ ਰਾਤੀ ਸਾਡੇ ਪਿੰਡ ਦੇ ਉੱਤੇ, ਡੇਰੇ ਦੇ ਉੱਤੇ ਫਿਰ ਬੜੀ ਬੰਬਾਰੀ ਭਾਰੀ ਹੋਈ। ਜਿਹੜੇ pakistan ਨੇ ਅੱਤਵਾਦ ਜਿਹੜਾ ਪਾਲਿਆ ਨਾ, ਉਹ ਪਹਿਲਾਂ ਵੀ ਆਪਣੇ ਕਿੰਨੀ ਕਤਲੋਗਾਰਤ ਕੀਤੀ ਉਹਨਾਂ ਨੇ ਇੱਥੇ ਆਪਣੇ ਦੇਸ਼ ਦੇ ਵਿੱਚ, ਤੇ ਹੁਣ ਵੀ ਰਿਹਾਇਸ਼ੀ ਇਮਾਰਤਾਂ ਦੇ ਉੱਪਰ, ਰਿਹਾਇਸ਼ੀ ਘਰਾਂ ਦੇ ਉੱਪਰ ਰਾਤ ਫਿਰ ਪੂਰੀ ਰਾਤ ਹੀ ਬੰਬਾਰੀ ਹੁੰਦੀ ਰਹੀ। ਰਾਤੀ ਫਿਰ ਸਾਡੀਆਂ ਇਹਨਾਂ ਬੈਕਾਂ ਦੇ ਉੱਪਰ ਬਹੁਤ ਭਾਰੀ ਜਿਹੜੇ ਆ ਵਿਸਫੋਟ ਹੋਏ ਤੇ ਸਾਡੇ ਤਕਰੀਬਨ ਡੇਢ ਦੋ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਵਾ ਤਕਰੀਬਨ ਮਲਬਾ ਖਿਲਰਿਆ ਵਾ ਬੰਬਾਂ ਦਾ। ਜਦ ਕਿ ਇਹਨਾਂ ਨੂੰ pakistan ਜਿਹੜਾ ਵਾ, ਇਹਨਾਂ ਨੂੰ ਘੱਟੋ ਘੱਟ ਜੇ ਲੜਾਈ ਵੀ ਆ ਤੇ ਰਿਹਾਇਸ਼ੀ ਇਮਾਰਤਾਂ ਜਾਂ ਰਿਹਾਇਸ਼ੀ ਘਰਾਂ ਉੱਪਰ ਤੇ ਬੰਬਾਰੀ ਨਹੀਂ ਕਰਨੀ ਚਾਹੀਦੀ। ਇਹ ਤੇ ਇਹਨਾਂ ਵਾਸਤੇ ਜਿਹੜੀ ਆ ਬਹੁਤ ਹੀ ਜ਼ਿਆਦਾ ਜਿਹੜੀ ਆ ਮਾੜੀ ਗੱਲ ਵਾ। ਇਹ ਜਿਹੜਾ ਨਾ ਅੱਤਵਾਦ ਪਾਲਿਆ ਜਿਹੜਾ pakistan ਨੇ, ਉਹਨਾਂ ਵਾਸਤੇ ਉਹਨਾਂ ਵਾਸਤੇ ਵੀ ਘਾਤਕ ਹੀ ਹੋਊਗਾ, ਸਾਡੇ ਦੇਸ਼ ਵਾਸਤੇ ਘਾਤਕ ਹੈ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਅ ਬੱਗੇ ਤੂੰ ਵੀ ਕਹਿ ਦਿਓ। ਵਾਹਿਗੁਰੂ।